ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਅਪਡੇਟ ਲੈ ਕੇ ਆਏ। ਤੁਹਾਨੂੰ ਜਾਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਸ਼ਾਇਦ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆ ਸਕਦੇ ਨੇ। ਤੁਹਾਨੂੰ ਵੀ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਦੀਆਂ ਚੋਣਾਂ ਲੜ ਰਹੇ ਹਨ, ਜਿਸ ਦੇ ਕਰਕੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਨ ਇਮਾਨ ਸਿੰਘ ਖਹਿਰਾ, ਉਹਨਾਂ ਦੇ ਵੱਲੋਂ ਹਾਈ ਕੋਰਟ ਦੇ ਅੰਦਰ ਪਟੀਸ਼ਨ ਜਾਰੀ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਦੇ ਲਈ ਕੁਝ ਸਮੇਂ ਲਈ ਬਾਹਰ ਕੱਢਿਆ ਜਾਵੇ ਕਿ ਉਹ ਪ੍ਰਚਾਰ ਕਰ ਸਕਣ। ਅਤੇ ਤੁਹਾਡੇ ਕੀ ਵਿਚਾਰ ਨੇ ਸਾਰੇ ਮਾਮਲੇ ਤੇ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਤੇ ਜਿਹੜੇ ਜਿਹੜੇ ਦੋਸਤ ਵਿਰਾਸਤ ਟੀਵੀ ਲਾਈਵ YouTube channel ਤੇ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ।
ਮੇਰਾ ਨਾਮ ਹੈਗਾ ਜੀ ਵਿਨੋਦ ਕੁਮਾਰ। ਮੈਂ ਇੱਕ ਹਿੰਦੂ ਹਾਂ, ਕੱਟੜ ਹਿੰਦੂ ਹਾਂ, ਪਰ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵਾਂ, ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ, ਖਾਸ ਖਾਸ ਤੌਰ ਤੇ ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵੋਟ ਪਾਓ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਓ, ਵੋਟ ਪਾ ਕੇ ਜਿਤਾਓ ਔਰ ਬਾਹਰ ਲਿਆਓ। ਇਹ ਨਾ ਹੋਵੇ ਸਿੱਧੂ ਮੂਸੇਵਾਲਾ ਜਿੱਦਾਂ ਕਹਿੰਦਾ ਸੀ, ਜਿਹੜੀ ਤੁਸੀਂ ਉਹ ਗਲਤੀ ਕਰਤੀ, ਉਹ ਹੁਣ ਪਛਤਾਉਂਦਾ ਨਹੀਂ ਮਾਨਸਾ, ਜਿੱਦਾਂ ਮਾਨਸਾ ਪਛਤਾਉਂਦਾ, ਜੇ ਤੁਸੀਂ ਇਹ ਗਲਤੀ ਕਰਤੀ ਤੁਸੀਂ ਪਛਤਾਓਗੇ। ਤੇ ਇਸ ਤੋਂ ਬਿਹਤਰ ਆ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਓ ਔਰ ਜਿਤਾਓ ਤੇ ਬਾਹਰ ਲਿਆਓ।
ਕਲਗੀਆਂ ਵਾਲੇ ਨੇ ਆਖਿਆ ਵੀ ਮੈਨੂੰ ਕਿਹੜਾ ਰੂਪ ਪਸੰਦ ਹੈ? ਸਾਬਤ ਸੂਰਤ ਹੀ ਹੈ ਨਾ। ਸਤਿਗੁਰ ਨੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ। ਦੁਨੀਆ ਦੇ ਕਿਸੇ ਪੀਰ ਪੈਗੰਬਰ ਨੇ ਆਪਣੇ ਚੇਲਿਆਂ ਬਾਲਕਿਆਂ ਨੂੰ ਆਪਣੇ ਵਰਗਾ ਨਹੀਂ ਆਖਿਆ। ਸਤਿਗੁਰ ਸੱਚੇ ਪਾਤਸ਼ਾਹ ਨੇ ਮਾਣ ਬਖਸ਼ਿਆ, ਇੱਥੋਂ ਤੱਕ ਕਹਿ ਦਿੱਤਾ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਖਾਲਸੇ ਨੇ ਹੀ ਮੈਨੂੰ ਸਜਾਇਆ। ਪਰ ਨਾਲ ਸਤਿਗੁਰ ਨੇ ਇਹ ਵੀ ਆਖਿਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਕਿਸੇ ਹੰਕਾਰ 'ਚ ਨਾ ਰਹੀਏ। ਸਤਿਗੁਰ ਨੂੰ ਖਾਲਸਾ ਬਸ਼ਰਤੇ ਬਹੁਤ ਪਿਆਰਾ ਹੈ, ਪਰ ਜੇ ਓਨਾ ਚਿਰ ਪਿਆਰਾ ਜਿੰਨਾ ਚਿਰ ਖਾਲਸਾ ਖਾਲਸਾ ਬਣ ਕੇ ਵਿਚਰੇ। ਅਸੀਂ ਖਾਲਸੇ ਹਾਂ। ਸਾਡੇ ਗੁਰੂ ਦੀ ਹਜ਼ਾਰਾਂ ਵਾਰ ਬੇਅਦਬੀ ਹੋ ਜਾਵੇ, ਸਾਨੂੰ ਹੋਸ਼ ਨਾ ਆਵੇ। ਕਿਹੜੇ ਖਾਲਸੇ ਹਾਂ ਅਸੀਂ? ਸੋ ਇਸ ਕਰਕੇ ਨੌਜਵਾਨੋ, ਮੁੜਨ ਦਾ ਵੇਲਾ ਹੈ। ਸਿਰਾਂ ਤੇ ਜਿਹੜੇ ਆਪਾਂ ਰੁਮਾਲ ਬੰਨ੍ਹੇ ਨੇ ਤੇ ਹੱਥਾਂ 'ਚ ਮੁੰਦੀਆਂ ਪਾਈਆਂ ਨੇ, ਇਹ ਕੌਮ ਨੂੰ ਯਾਦ ਕਰਾ ਦੇਣਗੀਆਂ? ਅਸੀਂ ਵਿਆਹਾਂ ਸ਼ਾਦੀਆਂ ਦੇ ਉੱਤੇ ਨੱਚਦੇ ਗਾਉਂਦੇ ਫਿਰਦੇ ਹਾਂ, ਉਦੋਂ ਸਾਨੂੰ ਚੇਤਾ ਭੁੱਲ ਜਾਂਦਾ ਵੀ ਸਾਡੇ ਸਿੱਖ ਜਿਹਨਾਂ 'ਚ ਨੇ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਜਿੱਤ ਸਦਾ ਹੀ ਮਹਾਰਾਜ ਨੇ। ਗੁਰੂ ਕੇ ਸਿੱਖ ਜਿਹੜੇ ਆ ਨਾ, ਹਾਰਨਗੇ ਨਾ, ਜਿੱਤਣਗੇ। ਮਹਾਰਾਜ ਵੇਖੀਂ ਤੁਹਾਡਾ ਭਲਾ ਕਰੂਗਾ।
ਨਾਲ ਆ।